Tarn Taran ਵਿਧਾਨ ਸਭਾ ਹਲਕੇ ਲਈ ਗਿਆਰਾਂ ਨਵੰਬਰ ਨੂੰ ਫਲੋਰ ਚੋਣਾਂ ਹੋਈਆਂ। ਵੋਟਾਂ ਦੀ ਗਿਣਤੀ ਸ਼ੁੱਕਰਵਾਰ ਨੂੰ ਹੋਣ ਜਾ ਰਹੀ ਹੈ। ਜਿਵੇਂ-ਜਿਵੇਂ ਨਤੀਜਿਆਂ ਦਾ ਸਮਾਂ ਨੇੜੇ ਆ ਰਿਹਾ ਹੈ, ਇੱਥੇ ਚੋਣ ਲੜ ਰਹੇ ਉਮੀਦਵਾਰਾਂ ਦੇ ਦਿਲਾਂ ਦੀ ਧੜਕਣਾਂ ਵਧਦੀਆਂ ਜਾ ਰਹੀਆਂ ਨੇ। ਲੋਕਾਂ ਨਾਲ ਗੱਲਬਾਤ ਅਨੁਸਾਰ ਸੱਤਾਧਾਰੀ ਜਨਰਲ ਚੋਣਾਂ ਲੜ ਰਹੇ ਪੰਦਰਾਂ ਉਮੀਦਵਾਰਾਂ ਵਿੱਚੋਂ ਦੌੜ 'ਚ ਹੈ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਸਮੇਤ ਆਜ਼ਾਦ ਉਮੀਦਵਾਰਾਂ ਨੂੰ ਮਨਦੀਪ ਸਿੰਘ ਖਾਲਸਾ ਨੂੰ ਸਵੀਕਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਸ਼ੁੱਕਰਵਾਰ ਦੁਪਹਿਰ ਨੂੰ ਇਹ ਸਪਸ਼ਟ ਹੋ ਜਾਵੇਗਾ ਕਿ ਜੇਤੂ ਦਾ ਤਾਜ ਕਿਸ ਨੂੰ ਸਜਾਇਆ ਜਾਵੇਗਾ। ਇਸ ਦੇ ਨਾਲ ਹੀ tarn taran ਨੂੰ ਇੱਕ ਨਵਾਂ ਵਿਧਾਇਕ ਵੀ ਮਿਲੇਗਾ। ਜ਼ਿਕਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦਾ ਕਰੀਏ ਤਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ tarn taran ਹਲਕੇ ਤੋਂ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤ ਕੇ ਵਿਧਾਇਕ ਬਣੇ। ਹਾਲਾਂਕਿ ਵਿਧਾਇਕ ਬਣਨ ਤੋਂ ਥੋੜ੍ਹੀ ਦੇਰ ਬਾਅਦ ਹੀ ਉਹ ਕੈਂਸਰ ਵਰਗੀ ਲਾਇਲਾਜ ਬਿਮਾਰੀ ਦਾ ਸ਼ਿਕਾਰ ਹੋਏ ਤੇ ਸਤਾਈ ਜੂਨ ਨੂੰ ਇਸ ਬਿਮਾਰੀ ਨਾਲ ਲੜਦੇ ਹੋਏ ਉਹਨਾਂ ਦੀ ਮੌਤ ਹੋ ਗਈ, ਜਿਸ ਕਰਕੇ tarn taran ਹਲਕਾ ਖਾਲੀ ਘੋਸ਼ਿਤ ਕਰ ਦਿੱਤਾ ਗਿਆ ਤੇ ਛੇ ਅਕਤੂਬਰ ਨੂੰ ਚੋਣ ਕਮਿਸ਼ਨ ਨੇ ਚੋਣ ਪ੍ਰੋਗਰਾਮ ਜਾਰੀ ਕਰਦੇ ਹੋਏ ਗਿਆਰਾਂ ਨਵੰਬਰ ਨੂੰ VOTING ਦਾ ਦਿਨ ਤੇ ਚੌਦਾਂ ਨਵੰਬਰ ਨੂੰ ਗਿਣਤੀ ਦਾ ਦਿਨ ਨਿਰਧਾਰਿਤ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਕੀ ਕੁਝ ਪ੍ਰਬੰਧ ਕੀਤਾ ਗਿਆ ਹੈ ਤੇ ਕੀ ਤਿਆਰੀਆਂ ਨੇ। ਇਸ ਬਾਰੇ ਦੱਸਦੇ ਹੋਏ ਐਸਐਸਪੀ ਕਹਿੰਦੇ ਨੇ ਕਿ ਭਾਰਤੀ ਚੋਣ ਕਮਿਸ਼ਨ ਦੇ ਆਦੇਸ਼ਾਂ ਉੱਪਰ ਵਿਧਾਨ ਸਭਾ ਹਲਕਾ tarn taran 'ਚ ਜਿੱਥੇ ਸ਼ਾਂਤਮਈ ਢੰਗ ਦੇ ਨਾਲ ਚੋਣਾਂ ਦਾ ਕੰਮ ਮੁਕੰਮਲ ਹੋ ਚੁੱਕਾ ਹੈ, ਉੱਥੇ ਹੀ ਹੁਣ ਅਗਲੇ ਪੜਾਅ ਦੌਰਾਨ ਚੌਦਾਂ ਨਵੰਬਰ ਨੂੰ ਯਾਨੀ ਕਿ ਭਲਕੇ ਹੋਣ ਵਾਲੀ ਗਿਣਤੀ ਲਈ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਜਾ ਚੁੱਕੇ ਨੇ। ਐਸਐਸਪੀ ਲਾਂਬਾ ਨੇ ਦੱਸਿਆ ਕਿ ਸਥਾਪਿਤ ਕੀਤੇ ਗਏ ਸਟਰੋਂਗ ਰੂਮ ਦੇ ਅੱਗੇ ਤਿੰਨ ਲੇਅਰਾਂ ਬਣਾਈਆਂ ਗਈਆਂ ਨੇ, ਜਿਸ ਦੇ ਚੱਲਦਿਆਂ ਪਹਿਲੀ ਲੇਅਰ 'ਚ ਬੀਐਸਐਫ ਦੇ ਚੌਵੀ ਜਵਾਨ ਤੈਨਾਤ ਰਹਿਣਗੇ, ਜਦਕਿ ਦੂਸਰੀ ਲੇਅਰ 'ਚ ਆਰਮਡ ਫੋਰਸ ਦੇ ਚੌਵੀ ਜਵਾਨ ਅਤੇ ਤੀਸਰੀ ਲੇਅਰ 'ਚ ਪੰਜਾਬ ਪੁਲਿਸ ਦੇ ਚੌਵੀ ਜਵਾਨ ਆਪਣੀ ਡਿਊਟੀ ਸ਼ਿਫਟਾਂ 'ਚ ਕਰ ਰਹੇ ਨੇ। ਉਹਨਾਂ ਦੱਸਿਆ ਕਿ ਸਟਰੋਂਗ ਰੂਮ ਦੇ ਅੰਦਰ ਮਸ਼ੀਨਾਂ ਦੀ ਨਿਗਰਾਨੀ ਸੀਸੀਟੀਵੀ ਕੈਮਰਿਆਂ ਰਾਹੀਂ ਕੀਤੀ ਜਾ ਰਹੀ ਹੈ, ਜਿਸ ਦਾ ਸਾਰਾ ਕੰਟਰੋਲ ਜ਼ਿਲ੍ਹਾ ਚੋਣ ਅਧਿਕਾਰੀ ਤੇ ਰਿਟਰਨਿੰਗ ਅਫਸਰ ਦੀ ਨਿਗਰਾਨੀ ਹੇਠ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸਟਰੋਂਗ ਰੂਮ ਦੇ ਵੱਖਰੇ ਤੌਰ ਉੱਪਰ ਸੁਰੱਖਿਆ ਤੈਨਾਤ ਕੀਤੀ ਗਈ ਹੈ ਤਾਂ ਜੋ ਕਿਸੇ ਵੀ ਕਿਸਮ ਦੀ ਮੁਸ਼ਕਲ ਪੇਸ਼ ਨਾ ਆਵੇ। ਐਸਐਸਪੀ ਲਾਂਬਾ ਨੇ ਦੱਸਿਆ ਕਿ ਇਸ ਸਟਰੋਂਗ ਰੂਮ ਵਿੱਚ ਇੱਕ ਐਸਐਚਓ ਅਤੇ ਚੌਂਕੀ ਇੰਚਾਰਜ ਸਵੇਰੇ ਅਤੇ ਰਾਤ ਸਮੇਤ ਤੈਨਾਤ ਰਹਿਣਗੇ, ਜਦਕਿ ਇਹਨਾਂ ਦੀ ਨਿਗਰਾਨੀ ਇੱਕ ਡੀਐਸਪੀ ਵੱਲੋਂ ਕੀਤੀ ਜਾ ਰਹੀ ਹੈ। tarn taran ਵਿਧਾਨ ਸਭਾ ਹਲਕੇ ਲਈ ਗਿਆਰਾਂ ਨਵੰਬਰ ਨੂੰ ਫਲੋਰ ਚੋਣਾਂ ਹੋਈਆਂ। ਵੋਟਾਂ ਦੀ ਗਿਣਤੀ ਸ਼ੁੱਕਰਵਾਰ ਨੂੰ ਹੋਣ ਜਾ ਰਹੀ ਹੈ। ਜਿਵੇਂ-ਜਿਵੇਂ ਨਤੀਜਿਆਂ ਦਾ ਸਮਾਂ ਨੇੜੇ ਆ ਰਿਹਾ ਹੈ, ਇੱਥੇ ਚੋਣ ਲੜ ਰਹੇ ਉਮੀਦਵਾਰਾਂ ਦੇ ਦਿਲਾਂ ਦੀ ਧੜਕਣਾਂ ਵਧਦੀਆਂ ਜਾ ਰਹੀਆਂ ਨੇ। ਲੋਕਾਂ ਨਾਲ ਗੱਲਬਾਤ ਅਨੁਸਾਰ ਸੱਤਾਧਾਰੀ ਜਨਰਲ ਚੋਣਾਂ ਲੜ ਰਹੇ ਪੰਦਰਾਂ ਉਮੀਦਵਾਰਾਂ ਵਿੱਚੋਂ ਦੌੜ 'ਚ ਹੈ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਸਮੇਤ ਆਜ਼ਾਦ ਉਮੀਦਵਾਰਾਂ ਨੂੰ ਮਨਦੀਪ ਸਿੰਘ ਖਾਲਸਾ ਨੂੰ ਸਵੀਕਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਸ਼ੁੱਕਰਵਾਰ ਦੁਪਹਿਰ ਨੂੰ ਇਹ ਸਪਸ਼ਟ ਹੋ ਜਾਵੇਗਾ ਕਿ ਜੇਤੂ ਦਾ ਤਾਜ ਕਿਸ ਨੂੰ ਸਜਾਇਆ ਜਾਵੇਗਾ। ਇਸ ਦੇ ਨਾਲ ਹੀ tarn taran ਨੂੰ ਇੱਕ ਨਵਾਂ ਵਿਧਾਇਕ ਵੀ ਮਿਲੇਗਾ। ਜ਼ਿਕਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਦਾ ਕਰੀਏ ਤਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ 'ਚ tarn taran ਹਲਕੇ ਤੋਂ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਜਿੱਤ ਕੇ ਵਿਧਾਇਕ ਬਣੇ। ਹਾਲਾਂਕਿ ਵਿਧਾਇਕ ਬਣਨ ਤੋਂ ਥੋੜ੍ਹੀ ਦੇਰ ਬਾਅਦ ਹੀ ਉਹ ਕੈਂਸਰ ਵਰਗੀ ਲਾਇਲਾਜ ਬਿਮਾਰੀ ਦਾ ਸ਼ਿਕਾਰ ਹੋਏ ਤੇ ਸਤਾਈ ਜੂਨ ਨੂੰ ਇਸ ਬਿਮਾਰੀ ਨਾਲ ਲੜਦੇ ਹੋਏ ਉਹਨਾਂ ਦੀ ਮੌਤ ਹੋ ਗਈ, ਜਿਸ ਕਰਕੇ tarn taran ਹਲਕਾ ਖਾਲੀ ਘੋਸ਼ਿਤ ਕਰ ਦਿੱਤਾ ਗਿਆ ਤੇ ਛੇ ਅਕਤੂਬਰ ਨੂੰ ਚੋਣ ਕਮਿਸ਼ਨ ਨੇ ਚੋਣ ਪ੍ਰੋਗਰਾਮ ਜਾਰੀ ਕਰਦੇ ਹੋਏ ਗਿਆਰਾਂ ਨਵੰਬਰ ਨੂੰ VOTING ਦਾ ਦਿਨ ਤੇ ਚੌਦਾਂ ਨਵੰਬਰ ਨੂੰ ਗਿਣਤੀ ਦਾ ਦਿਨ ਨਿਰਧਾਰਿਤ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਕੀ ਕੁਝ ਪ੍ਰਬੰਧ ਕੀਤਾ ਗਿਆ ਹੈ ਤੇ ਕੀ ਤਿਆਰੀਆਂ ਨੇ। ਇਸ ਬਾਰੇ ਦੱਸਦੇ ਹੋਏ ਐਸਐਸਪੀ ਕਹਿੰਦੇ ਨੇ ਕਿ ਭਾਰਤੀ ਚੋਣ ਕਮਿਸ਼ਨ ਦੇ ਆਦੇਸ਼ਾਂ ਉੱਪਰ ਵਿਧਾਨ ਸਭਾ ਹਲਕਾ tarn taran 'ਚ ਜਿੱਥੇ ਸ਼ਾਂਤਮਈ ਢੰਗ ਦੇ ਨਾਲ ਚੋਣਾਂ ਦਾ ਕੰਮ ਮੁਕੰਮਲ ਹੋ ਚੁੱਕਾ ਹੈ, ਉੱਥੇ ਹੀ ਹੁਣ ਅਗਲੇ ਪੜਾਅ ਦੌਰਾਨ ਚੌਦਾਂ ਨਵੰਬਰ ਨੂੰ ਯਾਨੀ ਕਿ ਭਲਕੇ ਹੋਣ ਵਾਲੀ ਗਿਣਤੀ ਲਈ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਜਾ ਚੁੱਕੇ ਨੇ। ਐਸਐਸਪੀ ਲਾਂਬਾ ਨੇ ਦੱਸਿਆ ਕਿ ਸਥਾਪਿਤ ਕੀਤੇ ਗਏ ਸਟਰੋਂਗ ਰੂਮ ਦੇ ਅੱਗੇ ਤਿੰਨ ਲੇਅਰਾਂ ਬਣਾਈਆਂ ਗਈਆਂ ਨੇ, ਜਿਸ ਦੇ ਚੱਲਦਿਆਂ ਪਹਿਲੀ ਲੇਅਰ 'ਚ ਬੀਐਸਐਫ ਦੇ ਚੌਵੀ ਜਵਾਨ ਤੈਨਾਤ ਰਹਿਣਗੇ, ਜਦਕਿ ਦੂਸਰੀ ਲੇਅਰ 'ਚ ਆਰਮਡ ਫੋਰਸ ਦੇ ਚੌਵੀ ਜਵਾਨ ਅਤੇ ਤੀਸਰੀ ਲੇਅਰ 'ਚ ਪੰਜਾਬ ਪੁਲਿਸ ਦੇ ਚੌਵੀ ਜਵਾਨ ਆਪਣੀ ਡਿਊਟੀ ਸ਼ਿਫਟਾਂ 'ਚ ਕਰ ਰਹੇ ਨੇ। ਉਹਨਾਂ ਦੱਸਿਆ ਕਿ ਸਟਰੋਂਗ ਰੂਮ ਦੇ ਅੰਦਰ ਮਸ਼ੀਨਾਂ ਦੀ ਨਿਗਰਾਨੀ ਸੀਸੀਟੀਵੀ ਕੈਮਰਿਆਂ ਰਾਹੀਂ ਕੀਤੀ ਜਾ ਰਹੀ ਹੈ, ਜਿਸ ਦਾ ਸਾਰਾ ਕੰਟਰੋਲ ਜ਼ਿਲ੍ਹਾ ਚੋਣ ਅਧਿਕਾਰੀ ਤੇ ਰਿਟਰਨਿੰਗ ਅਫਸਰ ਦੀ ਨਿਗਰਾਨੀ ਹੇਠ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸਟਰੋਂਗ ਰੂਮ ਦੇ ਵੱਖਰੇ ਤੌਰ ਉੱਪਰ ਸੁਰੱਖਿਆ ਤੈਨਾਤ ਕੀਤੀ ਗਈ ਹੈ ਤਾਂ ਜੋ ਕਿਸੇ ਵੀ ਕਿਸਮ ਦੀ ਮੁਸ਼ਕਲ ਪੇਸ਼ ਨਾ ਆਵੇ। ਐਸਐਸਪੀ ਲਾਂਬਾ ਨੇ ਦੱਸਿਆ ਕਿ ਇਸ ਸਟਰੋਂਗ ਰੂਮ ਵਿੱਚ ਇੱਕ ਐਸਐਚਓ ਅਤੇ ਚੌਂਕੀ ਇੰਚਾਰਜ ਸਵੇਰੇ ਅਤੇ ਰਾਤ ਸਮੇਤ ਤੈਨਾਤ ਰਹਿਣਗੇ, ਜਦਕਿ ਇਹਨਾਂ ਦੀ ਨਿਗਰਾਨੀ ਇੱਕ ਡੀਐਸਪੀ ਵੱਲੋਂ ਕੀਤੀ ਜਾ ਰਹੀ ਹੈ।